ਤੁਸੀਂ ਅੱਜ ਇੱਥੇ ਮੇਲਾ ਵੇਖਣ ਆਏ ਹੋ, ਕੋਈ ਸੁੱਖ ਸੁੱਖੀ ਸੀ ਕਿ ਵੈਸੇ ਹੀ ਤੁਸੀਂ ਆਏ ਹੋ?
ਅਸੀਂ ਆਪਣੇ ਬੱਬੂ ਦੀ ਸੁੱਖ ਸੁੱਖੀ।
ਅੱਛਾ।
ਯਾਰ ਹੋ ਗਿਆ।
ਅੱਛਾ, ਪੂਰੀ ਹੋ ਗਈ ਸੁੱਖ ਤੁਹਾਡੀ? ਇਹ ਮੇਲਾ ਜਿਹੜਾ ਤੁਸੀਂ ਮਤਲਬ ਹਰ ਸਾਲ ਆਉਂਦੇ, ਇਹਦਾ ਇਤਿਹਾਸ ਕੀ ਹੈ ਵੀ ਕਿਹੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ?
ਪੂਰੀਆਂ ਇੱਥੇ ਸੁੱਖਾਂ ਹੁੰਦੀਆਂ, ਆਪਣੇ ਮਹੀਆਂ ਗਾਈਆਂ ਦਾ ਦੁੱਧ ਚੜ੍ਹਦਾ, ਆਪਣੀਆਂ ਸੁੱਖਾਂ ਪੂਰੀਆਂ ਹੁੰਦੀਆਂ।
ਅੱਛਾ।
ਹੋਰ ਕਿਹੜੀਆਂ ਕਿਹੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ?
ਸਾਰੀ ਪਾਰਟੀ ਤਾਂ ਜਿਹੜੀ ਸੁੱਖ ਸੁੱਖ ਲੈਂਦੇ, ਸਾਰੀਆਂ ਪੂਰੀਆਂ।
ਨਹੀਂ, ਲੋਕ ਇੱਥੇ ਲੂਣ ਦੀਆਂ ਥੈਲੀਆਂ ਵੀ ਚੜ੍ਹਾ ਕੇ ਜਾਂਦੇ ਆ।
ਆਪਾਂ ਮੋਹਕਿਆਂ ਦੀ, ਆਪਾਂ ਆਖਦੇ ਨੇ ਬੋਕਰਾਂ ਚੜ੍ਹਾ।
ਤੇ ਬੋਕਰਾਂ ਦਾ ਕੀ ਅਰਥ ਆ? ਬੋਕਰਾਂ ਕਿਉਂ ਚੜ੍ਹਾਉਂਦੇ?
ਤੇ ਲੂਣ ਆਪਾਂ ਮੋਹਕਿਆਂ ਦੀ ਸੁੱਖ ਸੁੱਖ ਲੈਂਦੇ ਵੀ ਅਸੀਂ ਚੜ੍ਹਾ ਕੇ ਜਾਵਾਂਗੇ, ਮੋਹਕੇ ਹਟ ਜਾਣ।
ਤੇ ਜਿਹੜੇ ਕਿੱਲੇ ਕੱਢਦੇ ਆ, ਕਿੱਲਿਆਂ ਦਾ ਕੀ ਅਰਥ?
ਆਪਣੇ ਮੱਝਾਂ ਦਾ, ਕੱਟੀਆਂ ਦੇਣ ਮੱਝਾਂ।
ਅੱਛਾ।
ਤੇ ਵੀ ਸੂ ਪੈਣ।
ਅੱਛਾ।
ਆਪਾਂ ਇੱਥੇ ਚੜ੍ਹਾ ਕੇ ਜਾਈਏ ਕਿੱਲੇ।
ਤੇ ਕਿੰਨੀ ਕੁ ਸ਼ਰਧਾ ਲੋਕਾਂ 'ਚ?
ਬਹੁਤ ਸ਼ਰਧਾ। ਸਾਡੀ ਤਾਂ ਬਹੁਤ ਸ਼ਰਧਾ।
ਇਕੱਲੇ ਇਸ ਪਿੰਡ ਦੇ ਆਉਂਦੇ ਆ ਕਿ ਹੋਰ ਵੀ ਪਿੰਡਾਂ ਦੇ ਇੱਥੇ ਆਉਂਦੇ ਆ?
ਬਹੁਤ ਪਿੰਡਾਂ ਦੇ ਆਉਂਦੇ ਆ।
ਬਹੁਤ ਪਿੰਡਾਂ ਦੇ ਇੱਥੇ ਆਉਂਦੇ ਆ।
ਬਹੁਤ ਪਿੰਡਾਂ ਦੇ ਆਉਂਦੇ।
ਮਤਲਬ ਇੱਥੇ ਕੋਈ ਪੀਰ ਦੀ ਜਗ੍ਹਾ ਹੈ?
ਆਪਾਂ ਨੂੰ ਪੁਰਾਣੀ ਪੀਰ ਦੀ ਜਗ੍ਹਾ, ਆਪਣੇ ਵੱਡ ਵਡੇਰਿਆਂ ਨੂੰ ਪਤਾ।
ਅੱਛਾ, ਤੁਸੀਂ ਮੰਨਦੇ ਹੋ?
ਹਾਂ, ਵੀ ਆਖਦੇ ਹੀ ਚਲੋ।
ਠੀਕ ਹੈ। ਬੇਟਾ, ਤੁਸੀਂ ਅੱਜ ਇੱਥੇ ਟਿੱਬੀ ਤੇ ਆਏ ਹੋ ਤੇ ਇੱਥੇ ਕੀ ਮਕਸਦ ਲੈ ਕੇ ਆਏ ਹੋ? ਤੁਹਾਡਾ ਮਕਸਦ ਕੀ ਹੈ, ਕਿਉਂ ਆਏ ਹੋ ਇੱਥੇ?
ਅਸੀਂ ਇੱਥੇ ਇੰਜੋਏ ਕਰਨ ਆਏ ਹਾਂ।
ਇੰਜੋਏ ਕਰਨ ਆਏ ਹੋ, ਮਤਲਬ ਇੱਥੇ ਸ਼ਰਧਾ ਕੋਈ ਨਹੀਂ?
ਸ਼ਰਧਾ ਵੀ ਹੈ ਤੇ ਇੰਜੋਏ ਵੀ ਕਰਨਾ ਹੈ।
ਇੱਥੇ ਮਤਲਬ ਕੀ ਕੋਈ ਪੀਰ ਦੀ ਜਗ੍ਹਾ ਹੈ ਕਿ ਕੀ ਹੈ ਇੱਥੇ, ਕੀ ਹੈ?
ਪੀਰ ਦੀ ਜਗ੍ਹਾ ਹੈ।
ਪੀਰ ਦੀ ਜਗ੍ਹਾ।
ਸਾਰੀਆਂ ਕਿਹੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ?
ਸਾਰੀਆਂ।
ਤੁਹਾਡੀਆਂ ਕਿਹੜੀਆਂ ਸੁੱਖਾਂ ਪੂਰੀਆਂ ਹੋਈਆਂ?
ਜਿੰਨੀਆਂ ਮਤਲਬ ਸੁੱਖ ਲਓ, ਸਾਰੀਆਂ ਪੂਰੀਆਂ ਹੁੰਦੀਆਂ? ਅੱਛਾ, ਸਾਰੀਆਂ ਪੂਰੀਆਂ।
ਅਸੀਂ ਨਾਨਕਿਆਂ ਦੇ ਆਏ ਹਾਂ।
ਨਾਨਕਿਆਂ ਦੇ ਆਏ ਆ। ਠੀਕ ਹੈ। ਆਹ ਤੁਹਾਡਾ ਪਿੰਡ ਕਿਹੜਾ ਜੀ? ਅੱਜ ਤੁਸੀਂ ਇੱਥੇ ਮੇਲੇ ਤੇ ਆਏ ਹੋ, ਕੀ ਮਕਸਦ ਲੈ ਕੇ ਆਏ ਹੋ, ਕਿਵੇਂ ਆਏ ਹੋ, ਕਿਉਂ ਆਏ ਹੋ?
ਸ਼ੌਕ ਨਾਲ ਆਏ ਆ, ਸਾਨੂੰ ਮੇਲਾ ਲੱਗਦਾ ਹੈ।
ਹਾਂ।
ਅਸੀਂ ਆਈਦਾ ਹੈ, ਨਾਲ ਹੈ।
ਮਾਈਕ ਮੂੰਹ ਦੇ ਕੋਲੇ ਕਰ ਲਓ, ਮਾਈਕ ਮੂੰਹ ਦੇ ਕੋਲੇ ਕਰ ਲਓ।
ਤੇ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ?
ਹਾਂਜੀ, ਹੁੰਦੀਆਂ ਸੁੱਖਾਂ ਬਹੁਤ ਪੂਰੀਆਂ।
ਤੁਸੀਂ ਪਰਤਾਇਆ, ਆਪ ਪਰਤਾਇਆ ਤੁਸੀਂ?
ਆਪ ਪਰਤਾਇਆ।
ਸੁੱਖ ਪੂਰੀ ਹੋਈ ਆ ਤੁਹਾਡੀ ਕੋਈ? ਅੱਛਾ, ਕਿੰਨਾ ਕੁ ਇਕੱਠ ਹੋ ਜਾਂਦਾ ਇੱਥੇ?
ਹੋ ਜਾਂਦਾ, ਬਹੁਤ ਸੁੱਖਾਂ ਪੂਰੀਆਂ ਹੁੰਦੀਆਂ। ਇਹ ਤਾਂ ਧਾਰਾ ਹੁਣ ਸੁੱਖਾਂ ਜਿਨ੍ਹਾਂ ਦੇ ਪੂਰੀਆਂ, ਕੋਈ ਲੱਡੂ ਵੰਡੀ ਜਾਂਦਾ, ਕੋਈ ਬਰਫੀ ਵੰਡੀ ਜਾਂਦਾ, ਕੋਈ ਗੁਲਾਬ ਜਾਮੁਨ, ਕੋਈ ਕੁਛ, ਕੋਈ ਕੁਛ।
ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਜੀ ਇੱਥੇ?
ਬਹੁਤ ਦੂਰੋਂ ਦੂਰੋਂ ਆਉਂਦੀਆਂ, ਬਹੁਤ
ਯਾਨੀ ਕਿ ਤੁਹਾਨੂੰ ਪੂਰੀ ਸ਼ਰਧਾ ਹੈਗੀ ਆ।
ਤੇ ਇੱਥੇ ਜਿਹੜੇ ਆਹ ਝਾੜੂ ਤੇ ਲੂਣ ਦੀਆਂ ਥੈਲੀਆਂ ਇੱਥੇ, ਉਹ ਕਿਉਂ ਚੜ੍ਹਾਉਂਦੇ ਆ ਜੀ? ਕਿੱਲੇ ਕੱਢ ਕੇ ਜਾਂਦੇ ਆ?
ਉਹ ਤਾਂ ਜਿਹਦਾ ਕੋਈ ਬੁਲਾਵਾ ਹੈ, ਖਰਾਬ ਹੋ ਗਿਆ ਜਾਂ ਮਿਲਦੀ ਨਹੀਂ ਜਾਂ ਬਣਦੀ ਨਹੀਂ, ਉਹ ਇੱਥੇ ਸੁੱਖ ਸੁੱਖ ਤੇ ਕਿੱਲਾ ਕੱਢ ਕੇ ਪੂਰੇ ਹੋ ਜਾਂਦੇ ਆ ਤੇ ਦੁੱਧ ਚੜ੍ਹਾ ਜਾਂਦੇ ਆ, ਖੀਰ ਵੀ ਚੜ੍ਹਦੀ ਆ।
ਅੱਛਾ।
ਬਹੁਤ ਲੂਣ ਚੜ੍ਹਦਾ, ਮੋਹ ਨਾਲ ਚੜ੍ਹਦਾ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।